ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ। ਤੇ ਵਿਆਹ ਸ਼ਾਦੀਆਂ ਦਾ ਜਿਵੇਂ ਸੀਜ਼ਨ ਚੱਲ ਹੀ ਰਿਹਾ ਹੈ, ਸਰਦੀਆਂ ਦਾ ਮੌਸਮ ਇਸ ਟਾਈਮ ਜਾ ਰਿਹਾ ਹੈ ਤੇ ਹਰੇਕ ਫੰਕਸ਼ਨ ਜਿਹੜਾ ਤਰੀਕ ਦੇ ਮੁਤਾਬਿਕ ਹਰੇਕ ਪਾਰਟੀ ਨੇ ਆਪਣਾ ਫੰਕਸ਼ਨ ਤੈਅ ਕੀਤਾ ਹੋਇਆ ਕਿ ਕਿਹੜੀ ਤਾਰੀਖ ਨੂੰ ਕਿਹੜੀ ਬਰਾਤ ਹੈ, ਕਿਹੜੀ ਤਾਰੀਖ ਨੂੰ ਕਿਹੜੀ ਮੈਰਿਜ ਦੇ ਉੱਪਰ ਕੀ ਸੂਟ ਪਾਉਣਾ ਹੈ, ਠੀਕ ਹੈ ਜੀ। ਇੱਕ ਆਪਣੀ ਭੈਣ ਨੇ ਬਹੁਤ ਹੀ ਸੋਹਣਾ ਲਹਿੰਗਾ ਰੈਡੀ ਕਰਵਾਇਆ ਹੈ, ਬਹੁਤ ਹੀ ਪਿਆਰਾ ਕੰਮ ਹੋ ਰੱਖਿਆ, ਟੋਟਲੀ ਹੈਂਡ ਵਰਕ ਦਾ ਕੰਮ ਹੋ ਰੱਖਿਆ ਹੈ, ਫਲੇਅਰ ਵੀ ਬਹੁਤ ਸੋਹਣਾ ਹੈ, ਫੁੱਲ ਰੈਡੀ ਹੋ ਰੱਖਿਆ ਸੂਟ ਹੈ। ਤੇ ਤੁਹਾਨੂੰ ਆਪਾਂ ਪਹਿਲਾਂ ਕਹਿੰਦੇ ਨੇ ਕਿ ਕੰਮ ਤੁਸੀਂ ਜਿੱਥੇ ਮਰਜ਼ੀ ਕਰਵਾ ਸਕਦੇ ਹੋ, ਲੇਕਿਨ ਕੰਮ ਦੀ ਕੁਆਲਿਟੀ ਦੇਖਿਆ ਕਰੋ, ਕੰਮ ਦੀ ਫਿਨਿਸ਼ਿੰਗ ਦੇਖਿਆ ਕਰੋ, ਕੰਮ ਦੀ ਗੈਟਅਪ ਦੇਖਿਆ ਕਰੋ, ਤਾਂ ਕਿ ਤੁਹਾਡਾ ਜਿਹੜਾ ਪੈਸਾ ਲੱਗਿਆ ਹੋਇਆ ਵਸੂਲ ਹੋ ਸਕੇ, ਹੈ ਨਾ ਜੀ। ਬਹੁਤ ਸਾਰੇ ਬੈਠੇ ਨੇ ਕੰਮ ਕਰਨ ਵਾਲੇ, ਅਸੀਂ ਇਹ ਨਹੀਂ ਕਹਿੰਦੇ ਇਕੱਲਾ ਸਿੱਧਾ ਸਾਡੇ ਲਵੇ ਆਵੋ, ਤੁਸੀਂ ਆਪਣੀ ਟਰਾਈ ਕਰਕੇ ਆਇਆ ਕਰੋ ਜਿੱਥੇ ਵੀ ਤੁਸੀਂ ਜਦੋਂ ਵੀ ਕਿਤੋਂ ਵੀ ਕੰਮ ਕਰਵਾਉਣਾ। ਲੇਕਿਨ ਕੰਮ ਜਦੋਂ ਵੀ ਕਰਵਾਉਣਾ ਹੈ, ਅਗਲੇ ਕਸਟਮਰ ਨੂੰ ਕਹਿ ਦਿਆ ਕਰੋ ਜਿਹੜੇ ਵੀ ਸ਼ੋਪ ਤੇ ਕੰਮ ਕਰਵਾਉਣਾ ਕਿ ਵੀ ਸਾਨੂੰ ਜਿਹੜੀ ਚੀਜ਼ ਦਿਖਾਈ ਹੈ ਸਾਨੂੰ ਸੇਮ ਚਾਹੀਦੀ ਹੈ, ਸੇਮ ਕੰਮ ਚਾਹੀਦਾ। ਕੰਮ ਦੇ ਵਿੱਚ ਤੁਹਾਡੀ ਜਾਨ ਹੋਣੀ ਚਾਹੀਦੀ ਹੈ ਪਾਈ ਹੋਈ, ਕੰਮ ਦੀ ਫਿਨਿਸ਼ਿੰਗ ਹੋਣੀ ਚਾਹੀਦੀ ਹੈ, ਕੰਮ ਦੀ ਗੈਟਅਪ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡਾ ਪੈਸਾ ਵਸੂਲ ਹੁੰਦਾ, ਤਾਂ ਹੀ ਤੁਹਾਡੇ ਕੰਮ ਦੀ ਕਦਰ ਪੈਂਦੀ ਹੈ। ਠੀਕ ਹੈ ਜੀ। ਆਪਾਂ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਲਹਿੰਗਾ ਦਿਖਾ ਰਹੇ ਹਾਂ, ਬਹੁਤ ਹੀ ਪਿਆਰਾ ਲਹਿੰਗਾ, ਕਲਰ ਵੀ ਬਹੁਤ ਸੋਹਣਾ ਹੈ। ਆਪਾਂ ਤੁਹਾਨੂੰ ਉਹਦਾ ਫਲੇਅਰ ਦਿਖਾ ਰਹੇ ਹਾਂ ਤੇ ਟੋਟਲ ਕਿੰਨਾ ਫਲੇਅਰ ਦੇ ਵਿੱਚ ਬਣਿਆ ਹੋਇਆ ਉਹ, ਤੇ ਬਹੁਤ ਹੀ ਪਿਆਰੀ ਸਟਿਚਿੰਗ। ਔਰ ਜਿਹੜੀ ਆਪਣੀ ਭੈਣ ਨੇ ਪਾਣਾ ਹੈ, ਔਰ ਅਸੀਂ ਦੁਆ ਕਰਦੇ ਹਾਂ ਕਿ ਹਮੇਸ਼ਾ ਜਿਹੜਾ ਵੀ ਉਹ ਕੱਪੜਾ ਸੂਟ ਪਾਵੇ, ਉਹਨੂੰ ਹਰੇਕ ਕਸਟਮਰ ਇਹੀ ਭੈਣ ਉਹਦੀ ਪੁੱਛੇ ਕਿ ਭੈਣ ਤੁਸੀਂ ਬਣਵਾਇਆ ਕਿੱਥੋਂ, ਬਹੁਤ ਹੀ ਸੋਹਣਾ ਲੱਗਦਾ ਤੁਹਾਡੇ ਪਾਇਆ ਹੋਇਆ, ਤਾਂ ਕਿ ਜਿਹੜਾ ਉਹਨਾਂ ਨੇ ਪੈਸਾ ਲਾਇਆ, ਆਪਣੀ ਮਿਹਨਤ ਦਾ, ਖੂਨ ਪਸੀਨੇ ਦਾ ਪੈਸਾ ਲਾਇਆ, ਉਹ ਵਸੂਲ ਹੋ ਸਕੇ। ਉਹਨਾਂ ਨੂੰ ਪਤਾ ਹੋਵੇ ਕਿ ਅਸੀਂ ਪੈਸਾ ਲਾਇਆ ਤਾਂ ਸਹੀ ਸਾਡਾ ਪੈਸਾ ਇਸਤੇਮਾਲ ਹੋਇਆ। ਬਹੁਤ ਹੀ ਸੋਹਣਾ ਆਪਾਂ ਤੁਹਾਨੂੰ ਸ਼ਰਾਬ ਦਾ ਲਹਿੰਗੇ ਦਾ ਫਲੇਅਰ ਦਿਖਾ ਰਹੇ ਹਾਂ ਜੀ। ਲਓ ਜੀ, ਬਹੁਤ ਹੀ ਸੋਹਣਾ ਕੰਮ ਹੋ ਰੱਖਿਆ, ਨੈਟ ਲੱਗੀ ਹੋਈ ਹੈ, ਫਲੇਅਰ ਦੇਖੋ ਕਿੰਨਾ ਹੈ। ਇਹ ਥੱਲੇ ਨੈਟ ਦਾ ਕੰਮ ਹੋ ਰੱਖਿਆ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਵੀ ਹੈ, ਫੁੱਲ ਹੈਵੀ ਹੈ, ਉੱਪਰ ਤੱਕ ਵਰਕ ਹੋ ਰੱਖਿਆ ਹੈ। ਨਹੀਂ, ਅਕਸਰ ਜਿਹੜੇ ਲੋਕ ਕੰਮ ਕਰਦੇ ਨੇ, ਕੰਮ ਕਰਦੇ ਜ਼ਰੂਰ ਨੇ, ਲੇਕਿਨ ਨਾ ਲੱਕ ਦੀ ਪੱਟੀ ਜ਼ਰੂਰ ਛੱਡ ਦਿੰਦੇ ਹੁੰਦੇ ਨੇ ਕਿ 15 ਇੰਚੀ ਦਾ ਕੰਮ ਛੱਡਤਾ ਜੀ ਅਸੀਂ, ਇੱਕ ਤੋਂ ਉੱਪਰ ਦਾ। ਅਗਲਾ ਕਹਿੰਦਾ ਸਾਡੇ ਤਾਂ ਉੱਪਰ ਦਾ ਹੀ ਬੈਲਟ ਆ ਗਈ ਹੈ ਜੀ, ਇਹਦੇ ਬੈਲਟ ਦੇ ਉੱਪਰ ਕੰਮ ਨਹੀਂ ਹੁੰਦਾ। ਕੰਮ ਹਰੇਕ ਚੀਜ਼ ਦੇ ਉੱਪਰ ਹੁੰਦਾ ਜੇ ਤੁਸੀਂ ਕਰਨ ਤੇ ਆਵੋ, ਜੇ ਤੁਸੀਂ ਅਗਲੇ ਨੂੰ ਕਰਕੇ ਦੇਣਾ ਹੋਵੇ ਕੰਮ ਤਾਂ ਕੰਮ ਪੂਰਾ ਹੁੰਦਾ, ਉੱਪਰ ਤੱਕ ਕੰਮ ਹੁੰਦਾ। ਅਸੀਂ ਕੀਤਾ ਹੀ ਹੋਇਆ, ਅਸੀਂ ਹਰੇਕ ਵੀਡੀਓ ਦੇ ਵਿੱਚ ਜਿਹੜਾ ਸਾਡਾ ਲਹਿੰਗਾ ਬਣਦਾ ਹੈ, ਜੇ ਕਸਟਮਰ ਦੀ ਡਿਮਾਂਡ ਹੋਊਗੀ ਵੀਰੇ ਅਸੀਂ ਕੰਮ ਇੱਥੇ ਤੱਕ ਲੈਣਾ, ਤਾਂ ਅਸੀਂ ਕੰਮ ਉੱਥੇ ਤੱਕ ਬਣਾਵਾਂਗੇ, ਨਹੀਂ ਸਾਡੇ ਲਈ ਕੰਮ ਫੁੱਲ ਹੋਊਗਾ ਜਿੱਥੇ ਤੱਕ ਤੁਹਾਡੇ ਲਹਿੰਗੇ ਦੀ ਲੈਂਥ ਆ ਰਹੀ ਹੈ। ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਫਲੇਅਰ ਵੀ ਹੈ, ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਹੈ, ਸਾਰਾ ਹੀ ਟੋਟਲੀ ਹੈਂਡ ਵਰਕ ਦਾ ਕੰਮ ਹੋ ਰੱਖਿਆ। ਔਰ ਕਹਿੰਦੇ ਜਦੋਂ ਜੀ ਲਹਿੰਗਾ ਰੈਡੀ ਹੋਇਆ ਵੇ ਤਾਂ ਕਹਿੰਦੇ ਦੁਪੱਟਾ ਕਿਵੇਂ ਪਿੱਛੇ ਰਹਿ ਜਾਵੇ, ਦੁਪੱਟਾ ਵੀ ਤਾਂ ਚਾਹੀਦਾ ਉਹ ਨਾਲ, ਉਹ ਵੀ ਚਾਹੀਦਾ ਫੋਰ ਸਾਈਡ ਵਰਕ ਹੋਇਆ ਹੋਇਆ। ਤਾਂ ਉਹ ਨਾਲ ਦਾ ਔਰਗੈਂਜ਼ਾ ਪਿਓਰ ਦਾ ਹੀ ਦੁਪੱਟਾ ਲਗਵਾ ਰੱਖਿਆ, ਫੋਰ ਸਾਈਡ ਇਹ ਤੇ ਵਰਕ ਹੋ ਰੱਖਿਆ, ਬਹੁਤ ਹੀ ਸੋਹਣਾ ਵਰਕ ਹੈ।
ਫੋਰ ਸਾਈਡ ਵਿੱਚ ਆਪਾਂ ਨੇ ਇਹਦੇ ਬੂਟੀ ਪਾ ਰੱਖੀ ਹੈ ਡਿਜ਼ਾਈਨ ਦੇ ਮੁਤਾਬਿਕ ਦੀ, ਨਾਲ ਇਹਦੀ ਸ਼ੋਰਟ ਆਪਣੀ ਚੋਲੀ ਰੈਡੀ ਹੋ ਰੱਖੀ ਹੈ। ਔਰ ਇਦਾਂ ਦਾ ਤੁਸੀਂ ਕੰਮ ਕਰਵਾਉਣ ਵਾਸਤੇ ਆਣਾ ਕਿੱਥੇ? ਆਪਣੀ ਇੱਕੋ ਸ਼ੋਪ ਹੈ, ਸਜਾਵਟ ਇੰਬਰੋਇਡਰੀ ਵਰਕ ਮਲੇਰਕੋਟਲਾ। ਤੁਸੀਂ ਸਾਡੀ ਹਰੇਕ ਵੀਡੀਓ ਨੂੰ ਲਾਈਕ ਕਰਦੇ ਹੋ, ਪਸੰਦ ਕਰਦੇ ਹੋ ਤੇ ਅੱਗੇ ਲੋਕਾਂ ਤੱਕ ਸ਼ੇਅਰ ਕਰਦੇ ਹੋ, ਤੇ ਇਦਾਂ ਦਾ ਤੁਸੀਂ ਪਿਆਰ ਸਾਡੇ ਨਾਲ ਕਰਦੇ ਹੋ ਕਿ ਤਾਂ ਕਿ ਆਪਣਾ ਹਰੇਕ ਵੀਡੀਓ ਦੇ ਉੱਪਰ ਲੱਖਾਂ ਹੀ ਵਿਊ ਹੁੰਦੇ ਨੇ, ਤੇ ਤੁਹਾਡੀ ਸਪੋਰਟ ਦੇ ਕਰਕੇ ਹੀ ਆਪਾਂ ਅੱਜ ਬੈਠੇ ਆਂ। ਤੇ ਹਮੇਸ਼ਾ ਸਾਡੇ ਨਾਲ ਜੁੜੇ ਰਹੋ। ਤੇ ਆਪਾਂ ਇਹੀ ਕਹਿੰਦੇ ਕਿ ਜਿਹਨੇ ਵੀ ਇਦਾਂ ਦਾ ਕੰਮ ਕਰਵਾਉਣਾ ਹੈ, ਬਹੁਤ ਸੋਹਣੇ ਡਿਜ਼ਾਈਨ ਬਣਵਾਉਣੇ ਨੇ, ਸਜਾਵਟ ਇੰਬਰੋਇਡਰੀ ਵਰਕ ਮਲੇਰਕੋਟਲਾ। ਕੰਟੈਕਟ ਨੰਬਰ ਆਪਣਾ ਦਿੱਤਾ ਹੋਇਆ, ਫਿਰ ਵੀ ਮੇਰੀ ਭੈਣ ਨੂੰ ਕਿਸੇ ਨੂੰ ਨਾ ਪਤਾ ਲੱਗੇ ਨਾ, ਸਾਡੇ ਨਾਲ ਕੰਟੈਕਟ ਕਰ ਸਕਦਾ ਹੈ, ਜਾਂ ਬਾਈ ਟਾਈਮ ਸਾਡੇ ਤੋਂ ਫੋਨ ਨਹੀਂ ਵੀ ਚੱਕਿਆ ਜਾਂਦਾ ਹੈਗਾ, ਮੈਸੇਜ ਕਰਕੇ ਛੱਡ ਦਿਆ ਕਰੋ, ਆਪਾਂ ਤੁਹਾਨੂੰ ਜਦੋਂ ਵੀ ਫ੍ਰੀ ਹੋਵੇ ਤੁਹਾਨੂੰ ਰਿਪਲਾਈ ਜ਼ਰੂਰ ਦੇਵਾਂਗੇ। ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ।